ਦੇ ਬਰਾਬਰ ਨਹੀਂ। ਉਹ ਬਸ। ਹੱਥ ਸੁੰਨ ਹੋ ਗਏ ਯਾਰ।
ਹੁੰਦਾ ਹਰ ਕੋਈ ਉਹਦਾ ਪਾਣੀ, ਉਹਨੂੰ ਕਿੱਥੇ ਯਾਦ ਕਰਦਾ।
ਮਾਤਾ ਗੁਜਰੀ ਲੰਗਰ ਹਾਲ ਦੇਖੋ ਜੀ, ਕਿੰਨੀ ਭੀੜ ਹੈ ਇੱਧਰ ਵੀ। ਦੇਖੋ ਜੀ, ਉਹ ਦੇਖੋ ਜੀ, ਟ੍ਰੇਨ ਆ ਰਹੀ, ਲੋਕ ਰੁਕਦੇ ਨਹੀਂ ਹੈ। ਉਹ ਬਾਬਾ ਓਏ, ਕੱਢ ਲੈ। ਰੱਖ ਲੈ ਉਰੇ।
ਸਵੇਰੇ ਜਾਣ ਦੀ ਤਿਆਰੀ ਕਰ ਰਹੇ, ਫਤਿਹਗੜ੍ਹ ਸਾਹਿਬ ਜਾਣ ਦੀ ਤਿਆਰੀ ਕਰ ਰਹੇ ਹਾਂ। ਸਵੇਰੇ ਜਾਣਾ ਸਾਜਰੇ ਅਸੀਂ।
ਆਹ ਬੰਦਾ ਮੁੱਕਰਿਆ ਜਿਹਦੇ ਕੰਨੀ ਨੂੰ ਜ਼ੂਮ ਹੋਇਆ ਏ। ਆਹ ਕਾਲੇ ਵਰਨੇ ਵਾਲਾ।
ਜੀ, ਆਹ ਮੈਂ ਅੱਗੇ ਬੈਠਣਾ ਜੀ, ਅੱਗੇ ਬੈਠੂੰਗਾ ਜੀ ਮੈਂ।
ਆਹ ਨਿਆਣਾ ਅੱਗੇ ਬੈਠੂਗਾ ਜੀ। ਆਹ ਦੇਖੋ, ਸਭ ਤੇ ਮਿਹਨਤ ਕਰ ਰਿਹਾ। ਚੱਲ ਅੱਗੇ ਨੂੰ ਮਿਹਨਤ ਕਰ ਓਏ।
ਟਰਾਲੀ ਵਿੱਚ ਬਿਸਕੁਟ ਨਹੀਂ ਆਣੇ ਹੈਗੇ, ਜਿਹੜੀ ਕਿ ਬੰਦ ਹੈ, ਚਾਹ ਨਹੀਂ ਆਣੀ ਹੈ।
ਲੋ, ਜਿਹੜਾ ਜਾ ਨਹੀਂ ਰਿਹਾ ਜੀ,
ਜਿਹੜਾ ਆਹ ਮੁੰਡਾ ਦੇਖੋ ਜੀ, ਇੱਧਰ ਦਿਖਾਈ। ਇਹ ਮੁੰਡੇ ਨੇ ਮਹੀਨੇ ਦਾ ਗਾਹ ਪਾਇਆ ਤਾ ਜੀ, ਮੈਂ ਜਾਊਂਗਾ, ਜਾਊਂਗਾ।
ਯਾਰ ਕਰ।
ਅੱਜ ਹੈ ਜੀ ਐਤਵਾਰ, 7 ਜਨਵਰੀ 2024। ਅਸੀਂ ਚੱਲੇ ਆਂ ਜੀ ਫਤਿਹਗੜ੍ਹ ਸਾਹਿਬ ਸਰਹਿੰਦ, ਸ਼ਹੀਦਾਂ ਦੀ ਧਰਤੀ ਤੇ। ਚੱਲ ਅੱਗੇ ਨਹੀਂ ਜਾਣਾ। ਚੱਲ, ਚੱਲ। ਚੱਲ ਤੂੰ ਚੱਲ। ਸੰਗਤ ਹਲੇ ਆਈ ਨਹੀਂ।
ਪਰ ਮੈਂ ਤਾਂ ਕਿਤੇ ਗੁੱਸਾ ਕਰੀ ਮੈਨੂੰ ਕੋਈ ਮੋਤੀ ਮਹਿਰਾ।
ਮਿਥਿਹਾਸ ਨਹੀਂ ਇਤਿਹਾਸ ਅੱਗੇ ਗੁਰਾਂ ਪੁੱਤ ਕੌਮ ਤੋਂ। ਜਿਹੜਾ ਪਾਵਰ ਵਿੱਚ ਹੁੰਦਾ ਹੈ, ਹਰ ਕੋਈ ਉਹਦਾ ਪਾਣੀ ਭਰਦਾ।
ਬਣਾ, ਬਣਾ ਇਹਨਾਂ ਕੀ ਬਣਾ।
ਹੱਥ ਸੁੰਨ ਹੋ ਗਏ ਯਾਰ।
ਮੇਰੇ ਤਾਂ
ਟਰੈਕਟਰ ਤੇ ਠੰਡ ਲੱਗਦੀ, ਫਰੰਟ ਤੇ ਬੈਠੇ। ਚਲੋ ਹੈ ਭੀੜ ਠੀਕ ਠੀਕ ਜੀ ਆਈ ਭੀੜ।
ਉਦੋਂ ਹੀ ਜਾਣਾ।
ਵੈਸੇ ਆ ਹਾਂ।
ਪਹਿਲਾਂ ਜਦ ਆਏ ਆਪਾਂ ਉਦੋਂ ਹੀ ਜਾਣਾ।
ਦੁਕਾਨਾਂ ਵੀ ਸਾਜੀ ਹੋਈਆਂ। ਹੁਣ ਟਾਈਮ ਪਾੜਨ ਜਾਣਾ। ਚੱਲ ਵੀ ਚੱਲ, ਛੇਤੀ ਯਾਰ। ਗੁਰਦੁਆਰਾ ਸਾਹਿਬ ਪਟਵਾਰਖਾਨਾ ਰੋਡ। ਕੋਈ ਸਾਗ ਤੇ ਮੱਕੀ ਦੀ ਰੋਟੀ, ਨਾਲੇ ਹੀ ਚਾਹ। ਚੱਲ ਚੱਲ। ਪਿਛਲੀ ਵੀਡੀਓ 'ਚ ਕਿੰਨੀ ਭੀੜ ਸੀਗੀ ਤੇ ਹੁਣ ਕਿੰਨੀ ਖੁੱਲ੍ਹ ਹੈ। ਇੰਨੀ ਸੰਗਤ ਸੰਗਤ ਹੈ, ਪਰ ਸਭਾ ਵਾਲੇ ਦਿਨਾਂ ਦੇ ਬਰਾਬਰ ਨਹੀਂ। ਉਹ ਬਸ ਖੁੱਲ੍ਹ ਖੁੱਲ੍ਹ ਡੁੱਲ ਚ ਮੱਥਾ ਟੇਕ ਉਹਨਾਂ, ਦੁਕਾਨਾਂ ਸਾਰੀਆਂ ਖੁੱਲੀਆਂ।
ਲੈ ਕੇ ਲੈ ਗਏ।
ਦੇਖੋ ਜੀ ਡੋਰੇਮੋਨ ਕਿੰਨੇ ਵਧੀਆ ਵਧੀਆ ਹੋਇਆ, ਕਿਆ ਬਾਤ ਹੈ ਨੀ। ਡੈਕੋਰੇਸ਼ਨ ਵਾਸਤੇ, ਹੋਮ ਡੈਕੋਰੇਸ਼ਨ ਦੀ ਟੋਪੀਆਂ। ਹਾਂ, ਅੱਜ ਦੇਖੋ ਕਿੰਨੀ ਖੁੱਲ੍ਹਾ ਹੈ ਚੌਂਕ ਤੇ, ਪਤਾ ਹੀ ਨਹੀਂ ਲੱਗਦਾ। ਹਵਾ ਵਾਲੇ ਦਿਨਾਂ ਪਤਾ ਹੀ ਨਹੀਂ ਲੱਗਦਾ ਆ ਚੌਂਕ ਉਹੀ ਹੈ ਕਿ ਹੋਰ ਹੈ ਕੋਈ, ਕਿਤੇ ਹੋਰ ਆ ਗਿਆ ਮੈਂ। ਵਾਹ। ਉਹ ਆ ਤਾਂ ਵੈਸੇ ਹੀ ਹੈ, ਟੇਬਲ ਟੂਬਲ ਤੇ ਰੱਖਣ ਵਾਸਤੇ ਹੈ। ਹਾਂ ਹਾਂ, ਵਧੀਆ ਲੱਗਦਾ, ਇੱਕ ਤੇ ਇੱਕ ਚੀਜ਼ ਪਈ ਯਾਰ। Brother, these are too expensive. ਬਹੁਤ ਮਹਿੰਗੀਆਂ ਚੀਜ਼ਾਂ, 1500, 1000, 1500। ਦੇਖੋ ਜੀ ਅੱਜ ਕਿੰਨੀ ਭੀੜ ਹੈ, ਲਾਈਨ ਲੱਗੀ ਹੋਈ ਆ। ਹਲੇ ਇੱਥੋਂ ਸ਼ੁਰੂ ਹੋ ਗਿਆ। ਇੱਥੇ ਚੱਲਦੇ ਫਿਰ, ਚਲੋ ਉੱਥੇ ਜੋੜੇ ਖੋਲਦੇ ਆ, ਉੱਥੇ ਜਿਹਨੂੰ ਆ ਜਾ। ਇੱਥੇ ਖੋਲ।
ਮਾਤਾ ਗੁਜਰੀ ਲੰਗਰ ਹਾਲ ਦੇਖੋ ਜੀ ਕਿੰਨੀ ਭੀੜ ਹੈ ਇੱਧਰ ਵੀ। ਇੱਥੇ ਤਾਂ ਆਪ ਵੀ ਜਾਇਆ ਏ ਆ, ਇੱਧਰ ਔਖਾ ਲੱਗਦਾ ਹੁਣ। ਠੰਡਾ ਬੁਰਜ ਜਾਣਾ ਯਾਰ, ਮੈਂ ਤਾਂ ਨਾ ਹੀ ਹੋਲੀ ਖੜੇ ਖੜੇ। ਦੇਖੋ, ਉਹ ਦੇਖੋ ਜੀ ਹਨੂੰਮਾਨ, ਜਿੱਥੇ ਆਪਣੇ ਮਾਤਾ ਜੀ ਤੇ ਫਤਿਹਵੀਰ ਤੇ ਜੋਰਾਵਰ ਸਿੰਘ ਨੂੰ ਦੇਖ ਲਿਆ। ਇੱਥੇ ਰੇਲ ਆਉਣ ਵਾਲੀ ਹੈ ਹਨਾ, ਫਾਟਕ ਲੱਗ ਗਿਆ।
ਦੁਨੀਆ ਨੂੰ ਡਰੇ ਨਹੀਂ ਹੈ ਉਹ ਦੇਖਣਾ।
ਆਹ ਕਾ ਚੀਜ਼ ਹੈ ਕਰੀ ਨੂੰ
ਰਹਿਣ ਦੇ, ਪਟਰੀ ਬਦਲ ਦੇਣੀ ਨਾ, ਇੱਧਰ ਨੂੰ ਆ ਜਾਣਾ।
ਆ ਦੇਖੋ ਇਹਦੀ ਹੁਣ ਕੰਟਰੋਲ ਸਾਡੇ ਕੋਲ ਹੈ ਇਹਦਾ, ਹੱਡ ਪਰਾਂ ਆਈ ਖੜੇ ਆ ਇਹ ਰੇਲ ਦੇਖਣ ਵਾਸਤੇ। ਲੋਕ ਕਰੋਸ ਕਰੀ ਜਾਂਦੇ, ਉਹ ਡਰਦੇ ਹੀ ਨਹੀਂ ਲੋਕ। ਆਹ ਦੇਖ ਬਾਏ ਕੱਢ ਲੈ। ਆਇਆ ਉਰੇ ਨੂੰ, ਹੈਲੋ, ਆਇਆ ਉਰੇ ਨੂੰ, ਆਇਆ। ਹੈਲੋ, ਉਹ ਆਪੇ ਬੋਲ ਰਿਹਾ ਬਾਈ। ਪਤਾ ਮੈਨੂੰ ਤੇਰਾ ਜਮਾ ਪਰ ਵਿਸ਼ਵਾਸ ਨਹੀਂ ਹੈ। ਮਿਰਚਾਂ ਤਾਂ ਪਵਾ ਲਿਆਂਦਾ, ਮੈਨੂੰ ਬਾਸੀਆਂ ਲੱਗਦੀਆਂ ਇਹ।
ਉਹ ਦੇਖ ਯਾਰ, ਉੱਤੇ ਤਾਂ ਬਾਰੇ ਆ।
ਆ ਕਹਿੰਦਾ ਮੈਂ ਲੰਗਰ ਨਹੀਂ ਖਾਣਾ ਆ, ਚੱਲ ਪਾਸਤਾ ਖਿਲਾ ਦਿੰਦਾ।
ਭੀੜ ਤਾਂ ਦੇਖ ਲੈ ਉੱਥੇ ਕਿੰਨੀ ਲੱਗੀ ਵੀ। ਉਹ ਤਾਂ ਕਹਿ ਰਿਹਾ ਜਲਦੀ ਆਣੇ ਨੂੰ।
ਚੱਲ ਚੱਲਦੇ ਉਰੇ, 5 ਮਿੰਟ ਬਾਅਦ ਤਿਆਰ ਹੋਇਆ। ਚਲੋ ਕਾ ਜਾਂਦੇ ਹੁਣ, ਆਏ ਵੇ ਤਾਂ ਹੈ। ਰੱਖ ਲੈ ਉਰੇ ਨੂੰ।
ਲੋ ਜੀ, ਦੇਖੀ ਟੇਢਾ ਨਾ ਹੋ ਜੂਗਾ। ਆਹ ਬਾਬੇ ਟੇਢਾ ਫੜਿਆ ਪਹਿਲਾਂ ਹੀ ਆ। ਫੜ ਕੇ ਰੱਖੀ ਆਪਣੇ ਵਾਲੀ ਪਲੇਟ।
ਠੀਕ ਆ।
ਚਲੋ ਬੈਠੋ। ਬਸ, ਬਸ, ਬਸ।